ਕੋਵਿਡ ਦਾ ਕ੍ਰੈਸ਼ ਆਇਆ ਸੀ, ਨਿਫਟੀ ਪ੍ਰਾਇਮਰੀ ਫੇਸ 'ਚ ਗਈ, ਉਸ ਤੋਂ ਬਾਅਦ ਇੱਕ ਸੈਕੰਡਰੀ ਫੇਸ 'ਚ ਵੀ ਗਈ, ਹੁਣ ਇੱਕ ਪ੍ਰਾਇਮਰੀ ਫੇਸ 'ਚ ਹੈ। ਹੁਣ ਇਹ ਕੋਈ ਸੈਕੰਡਰੀ ਫੇਸ ਨਹੀਂਗਾ। ਜੇ ਮੋਦੀ ਆਉਂਦਾ ਨਾ, ਇਹੀ ਪ੍ਰਾਇਮਰੀ ਫੇਸ ਥੋੜਾ ਬਹੁਤ ਉੱਤੇ ਜਾ ਵੜੇਗਾ, ਬਟ ਅਲਟੀਮੇਟਲੀ ਕੁਝ ਸਮੇਂ ਬਾਅਦ ਉਹ ਨਿਫਟੀ 'ਚ ਸੈਕੰਡਰੀ ਫੇਸ ਆਏਗਾ ਹੀ ਆਏਗਾ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਹੈ ਡਾਕਟਰ ਜਗਮੀਤ ਸਿੰਘ ਤੇ ਆਪਣੇ ਚੈਨਲ ਦਾ ਨਾਮ ਹੈ Jagmeet Valuation Trading। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਨੀ ਹੈ Amit Shah ਦੇ ਬਿਆਨ ਉੱਤੇ। Amit Shah ਨੇ ਬਿਆਨ ਦਿੱਤਾ ਹੈ ਕਿ 4 ਜੂਨ ਤੋਂ ਪਹਿਲਾਂ ਤੁਹਾਨੂੰ ਸਟਾਕਸ ਬਾਈ ਕਰ ਲੈਣੇ ਚਾਹੀਦੇ ਆ, because 4 ਜੂਨ ਨੂੰ ਬੀਜੇਪੀ 400 ਤੋਂ ਵੱਧ ਸੀਟਾਂ ਨਾਲ ਜਿੱਤੇਗੀ ਤੇ Stock market ਸ਼ੂਟ ਅਪ ਹੋਏਗੀ, ਮਤਲਬ ਕਿ ਸਾਰਿਆਂ ਦੇ ਸਟਾਕਸ ਉੱਪਰ ਜਾਣਗੇ। ਕੀ ਸਾਨੂੰ ਇਹੋ ਜਿਹੇ ਬਿਆਨ ਤੋਂ ਪ੍ਰਭਾਵਿਤ ਹੋਣਾ ਚਾਹੀਦਾ ਤੇ ਸਟਾਕ ਖਰੀਦ ਲੈਣੇ ਚਾਹੀਦੇ ਆ? ਅੱਜ ਦੀ ਵੀਡੀਓ ਵਿੱਚ ਆਪਾਂ ਇਹੀ ਡਿਸਕਸ਼ਨ ਕਰਨੀ ਹੈ ਕਿ ਸਾਡਾ ਨਜ਼ਰੀਆ ਕੀ ਹੋਣਾ ਚਾਹੀਦਾ। ਅੱਗੇ ਵੀ ਆਪਾਂ ਇੱਕ ਦੋ ਵੀਡੀਓ ਡਿਟੇਲ 'ਚ ਡਿਸਕਸ ਕਰ ਚੁੱਕੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਕੁਝ ਨਿਊ ਪੁਆਇੰਟਸ ਡਿਸਕਸ ਕਰਨੇ ਆ ਕਿ ਸਾਡਾ ਨਜ਼ਰੀਆ ਕੀ ਹੋਣਾ ਚਾਹੀਦਾ, ਅਸੀਂ ਪੈਸਾ ਕਿਸ ਤਰ੍ਹਾਂ ਕਮਾ ਸਕਦੇ ਹਾਂ ਇਹੋ ਜਿਹੇ Elections ਵਾਲੇ ਮਾਹੌਲ 'ਚ। ਸੋ ਦੇਖੋ, ਪਹਿਲਾ ਬਿਆਨ, ਇੱਕ ਚੀਜ਼ ਮੈਂ ਇੱਥੇ ਐਡ ਔਨ ਕਰਨਾ ਚਾਹੁੰਦਾ, ਪੋਲੀਟੀਸ਼ੀਅਨਸ ਦੇ ਬਿਆਨ ਤੇ ਕਦੇ ਵੀ ਯਕੀਨ ਨਹੀਂ ਕਰਨਾ ਚਾਹੀਦਾ। ਕਿਉਂ ਨਹੀਂ ਕਰਨਾ ਚਾਹੀਦਾ? ਮੇਰੇ ਖਿਆਲ ਨਹੀਂ ਤਾਂ ਆਪਣੇ ਸਾਰੇ ਵੀਰਾਂ ਨੂੰ ਇਹ ਬਿਆਨ ਚੇਤੇ ਹੋਏਗਾ ਜਦੋਂ ਮੋਦੀ ਨੇ ਕਿਹਾ ਸੀਗਾ ਕਿ ਸਾਰਿਆਂ ਨੂੰ 15 ਲੱਖ ਮਿਲਣਗੇ। ਉਸੇ ਬਿਆਨ ਤੇ Amit Shah ਨੇ ਇਹ ਕਹਿਤਾ ਸੀਗਾ ਕਿ ਇਹ ਤਾਂ ਇੱਕ ਜੁਮਲਾ ਹੁੰਦਾ ਹੈ, ਕੋਈ 15 ਲੱਖ ਨਹੀਂ ਮਿਲਣੇ ਹੁੰਦੇਗੇ, ਇਹ ਤਾਂ ਸਿਰਫ ਤੇ ਸਿਰਫ ਇੱਕ ਵੋਟਾਂ ਅਟਰੈਕਟ ਕਰਨ ਦਾ ਤਰੀਕਾ ਹੁੰਦਾ। ਜੇ ਮੈਂ ਇਸੇ ਬਿਆਨ ਨੂੰ ਇਸ ਚੀਜ਼ ਸਮਝ ਕੇ ਚੱਲਾਂ ਕਿ ਦੇਖੋ, ਹੁਣ ਵੀ ਤਾਂ Amit Shah ਨੇ ਇਹ ਕਿਹਾ ਕਿ ਬਾਈ ਸਟਾਕਸ ਤਾਂ ਜਾਣਗੇ, ਇਹਦੇ ਨਾਲ ਕੀ ਹੋਏਗਾ? ਜਿਹੜੀ ਵੀ ਕਮਿਊਨਿਟੀ Stock market ਨਾਲ ਜੁੜੀ ਹੈ, ਜਿਹੜੇ ਸਟਾਕਸ ਬਾਈ ਕਰਦੇ ਆ, ਸਾਰਿਆਂ ਨੂੰ ਲੋਕਾਂ ਦਾ ਨਜ਼ਰੀਆ ਪਤਾ ਕੀ ਹੁੰਦਾ? ਜਿਹੜੇ Stock market 'ਚ ਇਨਵੈਸਟਡ ਹੁੰਦੇ ਆ, ਉਹ ਬਾਇੰਗ ਓਪਰਚੁਨਿਟੀ ਨਹੀਂ ਲੱਭਣਾ ਚਾਹੁੰਦੇ, ਉਹ ਇਹ ਲੱਭਣਾ ਚਾਹੁੰਦੇ ਕਿ ਜਿਹੜੇ ਸਟਾਕਸ ਅਸੀਂ ਬਾਈ ਕੀਤੇ ਆ ਸਾਰੇ ਪਲੱਸ 'ਚ ਹੋਣ। ਸੋ ਸਾਰੇ ਲੋਕ ਆਪਣਾ ਸਟਾਕਸ ਪਲੱਸ ਵਿੱਚ ਵੇਖਣ ਲਈ ਮੋਦੀ ਸਰਕਾਰ ਨੂੰ ਵੋਟ ਪਾਉਣਗੇ ਤੇ ਉਸ ਨਾਲ ਕੀ ਮੋਦੀ ਸਰਕਾਰ ਜਿੱਤ ਸਕਦੀ ਹੈ। ਮੋਦੀ ਸਰਕਾਰ ਦਾ ਇੱਕ ਕਹਿ ਲਓ ਕਿ ਸਰਕਾਰਾਂ ਦਾ ਇੱਕ ਵਿਜ਼ਨ ਹੁੰਦਾ, ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਅਟਰੈਕਟ ਕੀਤਾ ਜਾਵੇ, ਜਿਹੜੇ ਤਰ੍ਹਾਂ ਦੀ ਕਮਿਊਨਿਟੀ ਹੈ ਉਹੋ ਜਿਹਾ ਬਿਆਨ ਦਿਓ ਤਾਂ ਕਿ ਆਪਾਂ ਨੂੰ ਉਧਰੋਂ ਵੋਟਾਂ ਆਉਣ। ਇੱਕ ਬੇਸਿਕ ਤਰੀਕਾ ਹੁੰਦਾ ਗੌਰਮੈਂਟਸ ਦਾ ਆਪਣੇ ਨਾਲ ਵੋਟਾਂ ਖਿੱਚਣ ਦਾ। ਹੁਣ ਇੱਥੇ ਗੱਲ ਆਉਂਦੀ ਹੈ ਕਿ ਆਪਾਂ ਨੂੰ ਉਹਦੇ ਬਿਆਨ ਨਾਲ ਸਹਿਮਤ ਹੋਣਾ ਚਾਹੀਦਾ ਕਿ ਨਹੀਂ। ਚੀਜ਼ ਸਮਝੋ, ਆਪਾਂ ਨਾ ਇੱਥੇ ਦੋਨੋਂ ਵਿਜ਼ਨ ਲੈ ਕੇ ਚੱਲਦੇ ਹਾਂ, ਜੇ ਕਾਂਗਰਸ ਜਿੱਤਦੀ ਹੈ ਕੀ ਹੋਏਗਾ, ਜੇ ਮੋਦੀ ਜਿੱਤਦਾ ਕੀ ਹੋਏਗਾ, ਠੀਕ ਹੈ? ਕਿਉਂਕਿ ਦੋਵਾਂ 'ਚ ਕੀ ਹੁੰਦਾ ਕਿ ਸਾਨੂੰ ਪਰਫੈਕਟ ਕਲੀਅਰੈਂਸ ਹੋਣੀ ਚਾਹੀਦੀ ਹੈ ਕਿ ਸਾਡੇ ਲਈ ਉਹਦੇ ਵਿੱਚ ਕੀ ਨਿਕਲ ਕੇ ਆਏਗਾ, ਕਿਉਂਕਿ ਇੱਥੇ ਲੋਕ ਬੈਟ ਲਾ ਰਹੇ ਆ, ਕੋਈ ਕਹਿ ਰਿਹਾ ਮੋਦੀ ਜਿੱਤੇਗਾ, ਕੋਈ ਗੱਲ ਕਰ ਰਿਹਾ ਕਿ ਕਾਂਗਰਸ ਜਿੱਤੇਗੀ, ਠੀਕ ਹੈ? ਆਪਾਂ ਉਹ ਗੈਂਬਲਿੰਗ ਜ਼ੋਨ 'ਚ ਨਹੀਂ ਬਣਨਾ, ਆਪਾਂ ਦੋਵਾਂ ਸਿਨੈਰੀਓ 'ਚ ਦੇਖ ਲੈਂਦੇ ਕੀ ਹੋਏਗਾ ਤੇ ਸਾਨੂੰ ਕਿੱਥੇ ਓਪਰਚੁਨਿਟੀ ਮਿਲ ਰਹੀ ਹੈ। ਪਹਿਲਾ ਸਿਨੈਰੀਓ ਇਹ ਹੈ ਕਿ ਮੋਦੀ ਜਿੱਤਦਾ, ਬੀਜੇਪੀ ਜਿੱਤਦੀ ਹੈ, ਠੀਕ ਹੈ? ਉਹਦੇ ਨਾਲ ਕੀ ਹੋਏਗਾ? ਜਿਹੜੇ ਸਟਾਕਸ ਨੇ ਉਹ ਇੱਕੋ ਦਮ ਉਹਨਾਂ 'ਚ ਹਾਈਪ ਆਏਗੀ ਤੇ ਉਹ ਤਾਂ ਜਾਣਗੇ। ਪ੍ਰੈਜ਼ੈਂਟ ਟਾਈਮ ਮੈਂ ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਤੁਹਾਨੂੰ ਇੱਥੇ ਚਾਰਟ ਸ਼ੋ ਵੀ ਕਰ ਦਿੰਦਾ। ਪ੍ਰਾਈਸ ਦੀ ਗੱਲ ਕਰੀਏ ਤਾਂ ਨਿਫਟੀ ਆਲ ਟਾਈਮ ਹਾਈ ਦੇ ਨੇੜੇ ਤੇੜੇ ਚੱਲ ਰਹੀ ਹੈ, ਠੀਕ ਹੈ, ਥੋੜੀ ਬਹੁਤ ਥੱਲੇ ਹੈ, ਠੀਕ ਹੈ। ਜਿਹੜੇ ਵੀਰਾਂ ਨੂੰ ਡਾਓ ਥਿਊਰੀ ਦਾ ਪਤਾ ਹੈ, ਡਾਓ ਥਿਊਰੀ 'ਚ ਕੀ ਹੁੰਦਾ? ਇੱਕ ਪ੍ਰਾਇਮਰੀ ਫੇਸ ਆਉਂਦਾ, ਸੈਕੰਡਰੀ ਫੇਸ ਆਉਂਦਾ, ਇੱਕ ਪ੍ਰਾਇਮਰੀ ਫੇਸ ਆਉਂਦਾ, ਸੈਕੰਡਰੀ ਫੇਸ ਆਉਂਦਾ। ਨਿਫਟੀ ਕ੍ਰੈਸ਼ ਤੋਂ ਬਾਅਦ ਇਹੀ ਚੀਜ਼ ਚੱਲ ਰਹੀ ਹੈ, ਠੀਕ ਹੈ। ਜਦੋਂ ਕੋਵਿਡ ਦਾ ਕ੍ਰੈਸ਼ ਆਇਆ ਸੀ, ਨਿਫਟੀ ਪ੍ਰਾਇਮਰੀ ਫੇਸ 'ਚ ਗਈ, ਉਸ ਤੋਂ ਬਾਅਦ ਇੱਕ ਸੈਕੰਡਰੀ ਫੇਸ 'ਚ ਵੀ ਗਈ, ਹੁਣ ਇੱਕ ਪ੍ਰਾਇਮਰੀ ਫੇਸ 'ਚ ਹੈ।
ਹੁਣ ਇਹ ਕੋਈ ਸੈਕੰਡਰੀ ਫੇਸ ਨਹੀਂਗਾ। ਜੇ ਮੋਦੀ ਆਉਂਦਾ ਨਾ, ਇਹੀ ਪ੍ਰਾਇਮਰੀ ਫੇਸ ਥੋੜਾ ਬਹੁਤ ਉੱਤੇ ਜਾ ਵੜੇਗਾ, ਬਟ ਅਲਟੀਮੇਟਲੀ ਕੁਝ ਸਮੇਂ ਬਾਅਦ ਉਹ ਨਿਫਟੀ 'ਚ ਸੈਕੰਡਰੀ ਫੇਸ ਆਏਗਾ ਹੀ ਆਏਗਾ। ਹੁਣ ਕਿਉਂ ਆਏਗਾ, ਰੀਜ਼ਨ ਦੀ ਗੱਲ ਕਰਦੇ। ਦੇਖੋ, ਕਦੇ ਵੀ ਮਾਰਕੀਟ ਸਟੀਪ ਤਾਂ ਨਹੀਂ ਜਾ ਸਕਦੀ, ਪਹਿਲਾ ਕਾਰਨ ਤਾਂ ਇਹ ਹੈ। ਦੂਸਰਾ ਮੇਜਰ, ਦੇਖੋ, ਇਹ ਤਾਂ ਟੈਕਨੀਕਲ ਕਾਰਨ ਆ ਗਿਆ ਕਿ ਡਾਊ ਥਿਊਰੀ 'ਚ ਸੈਕੰਡਰੀ ਫੇਸ ਹੋਣਾ ਹੀ ਹੋਣਾ। ਫਿਰ ਗੱਲ ਕਰਦੇ ਹਾਂ ਸੈਕੰਡ ਕਾਰਨ ਦੀ। ਫੰਡਾਮੈਂਟਲੀ ਦੇਖੋ, ਜਿਹੜੇ ਲੋਕ ਕਹਿੰਦੇ ਆ ਨਾ ਮੋਦੀ ਦੇ ਆਉਣ ਤੋਂ ਬਾਅਦ ਮਾਰਕੀਟ ਨੇ ਤਾਂ ਜਾਣਾ ਹੀ ਜਾਣਾ, ਮੈਂ ਵੀ ਮੰਨਦਾ ਤਾਂ ਜਾਏਗੀ, ਬਟ ਉਹ ਸ਼ਾਰਟ ਟਰਮ ਲਈ ਜਾਏਗੀ। ਸ਼ਾਰਟ ਟਰਮ ਲਈ ਕਿਉਂ ਜਾਏਗੀ? ਚੀਜ਼ ਸਮਝੋ, ਜਿਹੜਾ ਮੋਦੀ ਦੇ 400 ਪਾਰ ਵਾਲਾ ਨਾਅਰਾ ਹੈ ਨਾ, ਜਿਹਦੇ ਕਰਕੇ ਇਹ ਪਹਿਲਾਂ ਹੀ ਸਾਲ ਪਹਿਲਾਂ ਮਾਰਕੀਟ 'ਚ ਆ ਚੁੱਕਿਆ ਸੀਗਾ, ਉਸੇ ਕਰਕੇ ਹੀ ਮਾਰਕੀਟ ਨੇ ਪਹਿਲਾਂ ਐਡੀ ਵੱਡੀ ਰੈਲੀ ਦੇਤੀ। ਮਾਰਕੀਟ ਉਹਦੇ ਕਰਕੇ ਪਹਿਲਾਂ ਇੰਨੀ ਤਾਂ ਜਾ ਚੁੱਕੀ ਹੈ। ਹੁਣ ਜੇ ਮੋਦੀ ਜਿੱਤਦਾ ਵੀ ਹੈ ਨਾ, ਉਸ ਚੀਜ਼ ਦਾ ਇੰਪੈਕਟ ਇੰਨਾ ਜ਼ਿਆਦਾ Stock market ਤੇ ਨਹੀਂ ਰਹੇਗਾ। ਜੇ ਤਾਂ ਦੇਖੋ ਮਾਰਕੀਟ ਤਾਂ ਜਾ ਵੜੇਗੀ, ਉੱਥੇ ਕੀ ਹੋਏਗਾ? ਮੋਦੀ ਦੇ ਜਿੱਤੋਂ ਬਾਅਦ ਆਪਣੇ ਵਰਗੇ ਲੋਕ ਭੱਜ ਕੇ ਜਿਹੜੇ ਸਟਾਕਸ ਦੀ ਉਹ ਗੱਲ ਕਰਦਾ, ਇਨਫਰਾ ਦੀ ਗੱਲ ਕਰਦਾ, ਰੇਲਵੇ ਦੀ ਗੱਲ ਕਰਦਾ, ਪਾਵਰ ਦੀ ਗੱਲ ਕਰਦਾ, ਇਹੋ ਜਿਹੇ ਸਟਾਕਸ ਦੀ ਜਿਨ੍ਹਾਂ ਦੀ ਗੱਲ ਕਰ ਰਹੇ, ਅਸੀਂ ਉਹਨਾਂ ਨੂੰ ਖਰੀਦਾਂਗੇ। ਪਹਿਲਾਂ ਹੀ ਉਹ 3-4 ਗੁਣਾ ਹੋ ਚੁੱਕੇ ਆ। ਪੀਐਸਯੂ ਬੈਂਕਸ ਦੀ ਗੱਲ ਕਰਦਾ, ਅਸੀਂ ਖਰੀਦ ਲਾਂਗੇ। ਉੱਥੇ ਕੀ ਹੈ, ਜਿਹੜੇ ਵੱਡੇ ਲੋਕ ਨੇ, ਸਿਆਣੇ ਲੋਕ ਨੇ, ਜਿਨ੍ਹਾਂ ਨੂੰ Stock market ਦਾ ਪਤਾ ਹੈ, ਆਪਰੇਟਰ ਨੇ, ਉਹ ਆਪਣੇ ਸਟਾਕ ਵੇਚਣੇ ਸ਼ੁਰੂ ਕਰ ਦੇਣਗੇ, ਕਿਉਂਕਿ ਅਸੀਂ ਬਾਏ ਕਰ ਰਹੇ ਹਾਂ, ਕਿਉਂਕਿ ਉਹ ਸਟਾਕਸ ਰੈਲੀ ਦੇ ਚੁੱਕੇ। ਉਹਨਾਂ ਨੂੰ ਵੀ ਪਤਾ ਹੈ ਕਿ ਇਹਨਾਂ ਨੇ ਬਾਅਦ ਚੋਂ ਇੱਕ ਵਾਰੀ ਸੈਕੰਡਰੀ ਫੇਸ 'ਚ ਜਾਣਾ। ਉਹ ਆਪਣੇ ਸਟਾਕ ਸਾਨੂੰ ਵੇਚ ਦੇਣਗੇ, ਅਸੀਂ ਹੋਲਡ ਕਰ ਲਾਂਗੇ। ਕੁਝ ਸਮੇਂ ਬਾਅਦ ਕੋਈ ਮਾਰਕੀਟ 'ਚ ਬੈਡ ਨਿਊਜ਼ ਆਏਗੀ, ਕੁਝ ਵੀ ਆ ਸਕਦੀ ਹੈ, ਵਾਰ ਦੀ ਆ ਜੇ, ਕੋਈ ਵੀ ਆ ਜੇ, ਉਹਦੇ ਨਾਲ Stock market ਇੱਕ ਵਾਰੀ ਕਰੈਕਟ ਹੋ ਜਾਏਗੀ। ਦੇਖੋ, ਮੈਂ ਇਹ ਨਹੀਂ ਕਹਿ ਰਿਹਾ ਕਿ Stock market crash ਹੋਏਗੀ। ਅਲਟੀਮੇਟਲੀ ਅੱਜ ਨਹੀਂ ਤਾਂ ਕੱਲ ਸਾਨੂੰ Stock market ਤਾਂ ਹੀ ਦਿਖਣੀ ਹੈ। ਆਪਾਂ ਇੱਥੇ ਗੱਲ ਕਰ ਰਹੇ ਹਾਂ ਸ਼ਾਰਟ ਟਾਈਮ ਦੀ। ਸ਼ਾਰਟ ਟਾਈਮ ਵਿਜ਼ਨ ਲੈ ਕੇ ਚੱਲੋ। ਮੈਂ ਇੱਥੇ ਲੌਂਗ ਟਰਮ ਵਿਜ਼ਨ ਦੀ ਗੱਲ ਨਹੀਂ ਕਰ ਰਿਹਾ। ਵਿਜ਼ਨ ਸਾਨੂੰ ਲੌਂਗ ਟਰਮ ਦਾ ਹੀ ਰੱਖਣਾ ਚਾਹੀਦਾ, ਬਟ ਇੱਥੇ ਪ੍ਰੈਜ਼ੈਂਟ ਟਾਈਮ ਸ਼ਾਰਟ ਟਰਮ ਦੀ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਸਾਡੇ ਲੋਕਾਂ ਦਾ ਨਜ਼ਰੀਆ ਇੱਥੇ ਗੈਂਬਲਿੰਗ ਜ਼ੋਨ 'ਚ ਫਸ ਗਿਆ। ਕਾਂਗਰਸ ਜਿੱਤੂਗੀ ਤਾਂ ਸਾਨੂੰ ਸਟਾਕ ਵੇਚ ਦੇਣੇ ਚਾਹੀਦੇ, ਬੀਜੇਪੀ ਜਿੱਤੂਗੀ ਤਾਂ ਕੁਝ ਲੋਕ ਕਹਿ ਰਹੇ ਕਿ ਸਾਨੂੰ ਬਾਈ ਕਰ ਲੈਣੇ ਚਾਹੀਦੇ ਕਿ ਸਟਾਕਸ ਬਹੁਤ ਤਾਂ ਜਾਣਗੇ। ਸੋ ਸਾਨੂੰ ਕਲੀਅਰੈਂਸ ਹੋਣੀ ਚਾਹੀਦੀ ਕਿ ਅਸੀਂ ਕਿਹੜੇ ਪਾਸੇ ਬਹਿਣਾ। ਜਦੋਂ ਉਸ ਟਾਈਮ ਮਾਰਕੀਟ 'ਚ ਕ੍ਰੈਸ਼ ਆਏਗਾ, ਉਸ ਟਾਈਮ ਬੈਟਰ ਓਪਰਚੁਨਿਟੀ ਹੋਊਗੀ ਸਾਨੂੰ ਸਟਾਕਸ ਬਾਈ ਕਰਨ ਦੀ। ਜਿਹੜੇ ਸਟਾਕ ਸਾਡੇ ਕੋਲ ਹੋਲਡ ਹੈ, ਗੁੱਡ ਰੈਲੀ ਦੇ ਕੇ ਜਾਣਗੇ। ਕੁਝ ਸਾਡੇ ਸਟਾਕ ਸਾਨੂੰ ਗੁੱਡ ਟਾਰਗੇਟ ਵੀ ਦੇ ਜਾਣਗੇ, ਅਸੀਂ ਸੈੱਲ ਕਰ ਦਾਂਗੇ ਤੇ ਨਵੇਂ ਸਟਾਕਸ ਜਦੋਂ ਥੱਲੇ ਆਏਗੀ, ਬਾਈ ਕਰ ਲਾਂਗੇ। ਜਿਹੜੀ ਸਾਨੂੰ ਬਾਇੰਗ ਓਪਰਚੁਨਿਟੀ ਮਿਲੇਗੀ ਨਾ, ਸਸਤੀ ਮਾਰਕੀਟ ਮਿਲੇਗੀ, ਬੀਜੇਪੀ ਦੇ ਆਉਣ ਨਾਲ ਸਾਨੂੰ ਥੋੜੀ ਲੇਟ ਮਿਲੇਗੀ, ਠੀਕ ਹੈ, ਕਿਉਂਕਿ ਨਿਫਟੀ ਆਲ ਟਾਈਮ ਹਾਈ ਤੇ ਹੈ, ਥੋੜੀ ਜਿਹੀ ਇਸ ਤੋਂ ਹੋਰ ਤਾਂ ਜਾ ਵੜੇਗੀ, ਬਟ ਸੈਕੰਡਰੀ ਫੇਸ ਆਏਗਾ ਹੀ ਆਏਗਾ। ਡਾਊ ਥਿਊਰੀ ਦਾ ਕਨਸੈਪਟ ਆਪਣੇ ਵੀਰਾਂ ਨੂੰ ਕਲੀਅਰ ਹੋਣਾ ਚਾਹੀਦਾ। ਨਹੀਂ ਪਤਾ ਤਾਂ ਇੱਕ ਵਾਰੀ ਜਾ ਕੇ ਆਪਣੀ ਡਾਊ ਥਿਊਰੀ ਵਾਲੀ ਵੀਡੀਓ ਦੇਖ ਸਕਦੇ ਆ। ਫਿਰ ਦੂਸਰਾ ਸਿਨੈਰੀਓ ਆਪਾਂ ਡਿਸਕਸ ਕਰਦੇ ਹਾਂ। ਸਮਝੋ ਕਿ ਕਾਂਗਰਸ ਜਿੱਤ ਗਈ। ਕਾਂਗਰਸ ਜਿੱਤਣ ਨਾਲ ਕੀ ਹੋਏਗਾ ਕਿ ਆਬਵੀਅਸਲੀ ਮਾਰਕੀਟ 'ਚ ਕਰੈਕਸ਼ਨ ਆਉਣ ਦੇ ਚਾਂਸਸ ਇੱਥੇ ਜ਼ਿਆਦਾ ਵੱਧ ਜਾਣਗੇ। ਆਏਗਾ ਹੀ ਆਏਗਾ ਕਰੈਕਸ਼ਨ। ਕਿਉਂ ਆਏਗਾ? ਕਿਉਂਕਿ ਦੇਖੋ, ਜਦੋਂ ਕੋਈ ਪਾਰਟੀ ਬਦਲਦੀ ਹੈ ਨਾ, ਕਿਉਂਕਿ ਸਾਰਾ ਸਟਰਕਚਰ ਬਦਲ ਜਾਂਦਾ ਕਿ ਜਿਹੜੀ ਨਵੀਂ ਪਾਰਟੀ ਆਏਗੀ ਉਹ ਕਿਹੜੀਆਂ ਕੰਪਨੀਆਂ ਤੇ ਫੋਕਸ ਕਰੂਗੀ, ਉਹਨਾਂ ਦਾ ਵਿਜ਼ਨ ਅਲੱਗ ਹੋਏਗਾ, ਠੀਕ ਹੈ। ਮੇਰੇ ਖਿਆਲ ਨਹੀਂ ਕਾਂਗਰਸ ਦਾ ਜ਼ਿਆਦਾ ਵਿਜ਼ਨ ਰਹੇਗਾ ਕੰਜ਼ਿਊਮਰ ਵਰਗੇ ਸਟਾਕਸ ਤੇ, ਜਿਹੜੇ ਹਜੇ ਚੱਲ ਨਹੀਂ ਰਹੇਗੇ, ਕਾਫੀ 3-4 ਸਾਲਾਂ ਤੋਂ ਖੜੇ ਨੇ ਉਹਨਾਂ ਤੇ। ਕਿਉਂ? ਕਿਉਂਕਿ ਤੁਸੀਂ ਕਾਂਗਰਸ ਦਾ ਜੇ ਮੈਨੀਫੈਸਟੋ ਦੇਖੋਗੇ ਨਾ, ਉਹਨਾਂ ਨੇ ਆਪਣਾ ਮੇਨ ਫੋਕਸ ਦਿਖਾਇਆ ਆਮ ਲੋਕਾਂ ਤੇ ਕਿ ਅਸੀਂ ਇਹਨਾਂ ਦੀ ਤੰਗੀ ਦੂਰ ਕਰਾਂਗੇ, ਤੇ ਬੀਜੇਪੀ ਦਾ ਮੇਨ ਫੋਕਸ ਹੈ ਇਨਫਰਾਸਟ੍ਰਕਚਰ ਤੇ ਹੀ, ਵੱਡੀਆਂ ਸੜਕਾਂ ਬਣਾਵਾਂਗੇ, ਪੁਲ ਬਣਾ ਦਾਂਗੇ, ਉਹ ਇੱਧਰ ਫੋਕਸ ਕਰ ਰਹੇ ਆ। ਤੇ ਦੋਵਾਂ ਦੇ ਮੈਨੀਫੈਸਟੋ 'ਚ ਤੁਹਾਨੂੰ ਡਿਫਰੈਂਸ ਦਿਖ ਗਿਆ। ਜਦੋਂ ਕਾਂਗਰਸ ਦਾ ਮੈਨੀਫੈਸਟੋ ਆਉਂਦਾ, ਆਮ ਲੋਕਾਂ ਦੀ ਗੱਲ ਕਰਦੇ, ਉੱਥੇ ਆਮ ਲੋਕਾਂ ਨੂੰ ਫਾਇਦਾ ਹੁੰਦਾ ਤਾਂ ਉਹ ਕੰਜ਼ਿਊਮਰ ਵਾਲੀਆਂ ਚੀਜ਼ਾਂ ਬਾਈ ਕਰਦੇ ਆ। ਸੋ ਕੰਜ਼ਿਊਮਰ ਵਾਲੇ ਸਟਾਕਸ ਨੂੰ ਬੈਨੀਫਿਟ ਹੋਏਗਾ, ਉਹ ਸਟਾਕਸ ਤਾਂ ਜਾਣਗੇ। ਸੋ ਸਾਨੂੰ ਉੱਥੇ ਓਪਰਚੁਨਿਟੀ ਮਿਲੇਗੀ ਸਟਾਕਸ, ਕੰਜ਼ਿਊਮਰ ਵਾਲੇ ਸਟਾਕਸ ਬਾਈ ਕਰਨ ਦੀ ਇੱਕ ਬੈਟਰ ਓਪਰਚੁਨਿਟੀ ਮਿਲ ਜੇਗੀ, ਹੈ ਨਾ? ਤੇ ਐਡ ਔਨ ਕੀ ਇਹ ਚੀਜ਼ ਸਮਝੋ, ਸਾਨੂੰ ਜਿਹੜੀ ਮਾਰਕੀਟ ਹੈ ਛੇਤੀ ਸਸਤੀ ਮਿਲ ਜੇਗੀ। ਦੋਵਾਂ ਸਿਨੈਰੀਆਂ 'ਚ ਸਾਨੂੰ ਮਾਰਕੀਟ ਇੱਕ ਨਾ ਇੱਕ ਟਾਈਮ ਸਸਤੀ ਮਿਲਣੀ ਮਿਲਣੀ ਹੈ। ਬੀਜੇਪੀ ਵੇਲੇ ਲੇਟ ਮਿਲੇਗੀ, ਕਾਂਗਰਸ ਵੇਲੇ ਪਹਿਲਾਂ ਸਸਤੀ ਮਿਲ ਜੇਗੀ। ਦੇਖੋ, ਆਪਣੇ ਪਤਾ ਲੋਕ ਕੀ ਸਮਝਦੇ ਆ? ਮਾਰਕੀਟ ਥੱਲੇ ਆਵੇ ਕ੍ਰੈਸ਼ ਸਮਝਦੇ ਆ। ਜਿਹੜੇ ਜੈਨੂਅਨ ਲੋਕ Stock market ਨੂੰ ਜਿਹਨੂੰ ਜਾਣਦੇ ਆ, ਉਹ ਹਮੇਸ਼ਾ ਇਹ ਕਹਿੰਦੇ ਕ੍ਰੈਸ਼ ਨੀਗਾ, ਮਾਰਕੀਟ ਸਸਤੀ ਹੋਈ ਹੈ, ਸਾਡੇ ਲਈ ਬਾਇੰਗ ਓਪਰਚੁਨਿਟੀ ਹੈ। ਮੈਂ ਵੀ ਤਾਂ ਹੀ ਕਿਹਾ ਕਿ 30% ਮੈਂ ਆਪਣਾ ਫੰਡ ਸਾਈਡ ਤੇ ਰੱਖਿਆ, 70% ਹੋਲਡ ਕੀਤਾ ਹੋਇਆ। ਜਦੋਂ ਵੀ ਮਾਰਕੀਟ ਭਾਵੇਂ ਲੇਟ ਆਵੇ, ਭਾਵੇਂ ਥੱਲੇ ਆਵੇ, ਮੈਂ ਸਟਾਕਸ 'ਚ ਬਾਈ ਕਰਨ ਲਈ ਮੇਰੇ ਕੋਲ ਫੰਡ ਹੋਣਾ ਚਾਹੀਦਾ, ਕਿਉਂਕਿ ਮੈਂ ਪ੍ਰਾਇਮਰੀ ਫੇਸ ਵਿੱਚ ਬਹੁਤ ਘੱਟ ਸਟਾਕਸ ਬਾਈ ਕਰਦਾ, ਮੈਂ ਸੈਕੰਡਰੀ ਫੇਸ ਵਿੱਚ ਬਾਈ ਕਰਨੇ ਹੀ ਪਸੰਦ ਕਰਦਾ। ਤੇ ਇਹ ਹੋ ਨਹੀਂ ਸਕਦਾ ਕਿ ਮਾਰਕੀਟ ਸੈਕੰਡਰੀ ਫੇਸ 'ਚ ਆਵੇ ਹੀ ਨਾ, ਠੀਕ ਹੈ? ਸੋ ਇਹ ਤਾਂ ਆ ਗਿਆ ਆਪਣੇ ਵਿਜ਼ਨ। ਫਿਰ ਗੱਲ ਕਰੀਏ ਕਿ ਨਿਫਟੀ ਵੀਰੇ ਕੀ ਕ੍ਰੈਸ਼ ਹੋ ਸਕਦੀ ਹੈ, ਇਸ ਤੋਂ ਬਾਹਲੀ ਥੱਲੇ ਆ ਸਕਦੀ ਹੈ ਕਿ ਕਾਂਗਰਸ ਆਉਣ ਨਾਲ? ਦੇਖੋ, ਲੌਂਗ ਟਰਮ ਵਿਜ਼ਨ 'ਚ ਨਿਫਟੀ ਨੇ ਤਾਂ ਜਾਣਾ ਹੀ ਜਾਣਾ। ਹੁਣ ਗੱਲ ਕਰੀਏ, ਤੁਹਾਨੂੰ ਚਾਰਟ ਤਾਂ ਦਿਖ ਗਿਆ, ਹੁਣ ਆਪਾਂ ਚਾਰਟ ਦੇਖਦੇ ਹਾਂ ਨਿਫਟੀ ਦਾ ਪੀ ਰੇਸ਼ੀਓ ਦਾ। ਪੀ ਕੀ ਹੁੰਦਾ ਹੈ? ਪ੍ਰਾਈਸ ਟੂ ਅਰਨਿੰਗ ਦਾ, ਜਿੱਥੇ ਕਿ ਕੰਪਨੀ ਕਿੰਨੀ ਕੁ ਮਹਿੰਗੀ ਚੱਲ ਰਹੀ ਹੈ, ਇੱਕ ਤਰ੍ਹਾਂ ਦੀ ਵੈਲਿਊਏਸ਼ਨ ਦਿਖਦੀ ਹੈ। ਨਿਫਟੀ ਦਾ ਆਲ ਓਵਰ ਤੁਹਾਨੂੰ ਸਕਰੀਨਰ ਤੇ ਦਿਖ ਜਾਏਗਾ, 21 ਦਾ ਇਹਦਾ ਮੀਡੀਅਨ ਹੈ, ਲਗਭਗ 21 ਦੇ ਮੀਡੀਅਨ ਤੇ ਹੀ ਇਸ ਟਾਈਮ ਪ੍ਰੈਜ਼ੈਂਟ ਟਾਈਮ ਸਾਡਾ ਪੀਈ ਨਿਫਟੀ ਦਾ ਚੱਲ ਰਿਹਾ। ਸੋ ਨਾ ਤਾਂ ਇਹ ਬਾਹਲੀ ਓਵਰ ਵੈਲਿਊਡ ਹੈ, ਨਾ ਹੀ ਬਾਹਲੀ ਅੰਡਰ ਵੈਲਿਊਡ ਹੈ, ਠੀਕ ਹੈ? ਗੁੱਡ ਵੈਲਿਊਏਸ਼ਨ ਤੇ ਹੈ, ਮਤਲਬ ਕਿ ਇਸ ਤੋਂ ਕੋਈ ਵੀ ਡਾਇਰੈਕਸ਼ਨ ਮਿਲ ਸਕਦੀ ਹੈ। ਬਟ ਫਿਰ ਵੀ ਮੈਨੂੰ ਥੋੜਾ ਜਿਹਾ ਪੀ ਦੇ ਹਿਸਾਬ ਤੇ ਅੰਡਰ ਵੈਲਿਊਡ ਵਾਲੇ ਪਾਸੇ ਹੀ ਸਮਝਦਾ ਹੈ। ਮਤਲਬ ਕਿ ਨਿਫਟੀ 'ਚ ਪ੍ਰੈਜ਼ੈਂਟ ਟਾਈਮ ਹਜੇ ਰੈਲੀ ਪਈ ਹੈ, ਨਿਫਟੀ ਤਾਂ ਜਾ ਸਕਦੀ ਹੈ। ਕੋਈ Stock market ਸਾਨੂੰ ਬਾਹਲਾ ਵੱਡਾ ਕ੍ਰੈਸ਼ ਦੇਖਣ ਨੂੰ ਨਹੀਂ ਮਿਲੇਗਾ। ਸਿਰਫ ਤੇ ਸਿਰਫ ਕੀ ਆਏਗਾ? ਸੈਕਟਰ ਰੋਟੇਸ਼ਨਸ ਹੋਣਗੀਆਂ, ਕੁਝ ਸਟਾਕ ਦਾ ਪੈਸਾ ਨਿਕਲੇਗਾ, ਦੂਜੇ ਸਟਾਕ 'ਚ ਜਾਏਗਾ। ਅਸੀਂ ਸਿਰਫ ਉਹੀ ਅਸੈਸ ਕਰਨੇ ਆ ਤੇ ਅਸੀਂ ਬਾਈ ਕਰਨੇ ਆ ਤੇ ਅਸੀਂ ਵੀ ਉਹਨਾਂ 'ਚ ਰੈਲੀ ਦਾ ਇੰਜੋਏ ਕਰਨਾ। ਸਾਨੂੰ ਨਾ ਕਹਿ ਲਓ ਕਿ ਪੋਲੀਟੀਸ਼ੀਅਨਸ ਨਾਲੋਂ ਜ਼ਿਆਦਾ ਦਿਮਾਗ ਲੈ ਕੇ ਚੱਲਣਾ ਪਏਗਾ। ਸਾਨੂੰ ਆਪਣੀ ਬੁੱਧੀ ਨੂੰ ਸਮਝਾਉਣਾ ਪਏਗਾ ਕਿ ਅਸੀਂ ਗੈਂਬਲਿੰਗ ਜ਼ੋਨ 'ਚ ਨਹੀਂ ਫਸਣਾ, ਅਸੀਂ ਬੈਟ ਨਹੀਂ ਲਾਉਣੀ ਕਾਂਗਰਸ ਆਏਗੀ ਕਿ ਬੀਜੇਪੀ ਆਏਗੀ। ਨਾ ਸੈੱਲ ਕਰਨੇ ਚਾਹੀਦੇ, ਨਾ ਨਵੇਂ ਬਾਈ ਕਰਨੇ ਚਾਹੀਦੇ ਆ। ਜਿਹੜੇ ਹੋਲਡ ਆ, ਹੋਲਡ 'ਚ ਰੱਖੋ, ਨਿਊ ਬਾਇੰਗ ਲਈ ਫੰਡ ਰੱਖੋ, ਠੀਕ ਹੈ? ਕਿਉਂਕਿ ਬੈਟ ਲਾਉਣਾ ਮੈਂ ਉਹਨੂੰ ਜੂਆ ਸਮਝਦਾ। ਕਿਤੇ ਵੀ ਜਿੱਥੇ ਦੋ ਪਾਰਟੀਆਂ ਤੁਸੀਂ ਇੱਕ ਚੁਣਨੀ ਹੈ, 50-50% ਚਾਂਸ ਆ। 60-70 ਵੀ ਹੁਣ ਤਾਂ ਵੀ ਗਲਤ ਹੈ, 70 80 20%, ਜੇ 80 ਤੇ 20% ਵੀ ਕਹਿ ਰਹੇ ਹੋ ਨਾ, 80% ਬੀਜੇਪੀ, 20% ਕਾਂਗਰਸ, 20% ਤਾਂ ਚਾਂਸ ਹੈਗੇ ਆ ਨਾ, ਫਿਰ ਬੈਟ ਲਾਉਣੀ ਕਿਉਂ? ਜੋ 20 ਦਿਨ ਰਹਿ ਗਏ ਆ, ਵੇਟ ਕਰ ਲਓ ਯਾਰ। 20 ਦਿਨਾਂ 'ਚ ਸਾਨੂੰ ਕਲੀਅਰ ਹੋ ਜਾਏਗਾ ਕਿਹੜੀ ਪਾਰਟੀ ਆ ਗਈ ਹੈ। ਅਸੀਂ ਉਹਦੇ ਅਕੋਰਡਿੰਗਲੀ ਆਪਣੇ ਸੈਕਟਰ ਚੁਣ ਲਾਂਗੇ, ਸਾਨੂੰ ਮਾਰਕੀਟ ਸਸਤੀ ਮਿਲੇਗੀ। ਘਬਰਾਓ ਨਾ, ਆਪਣਾ ਚੈਨਲ ਬਣਿਆ ਤੁਹਾਨੂੰ ਐਜੂਕੇਸ਼ਨ ਲਈ ਦੇਣ ਲਈ ਬਣਿਆ। ਆਪਾਂ ਸਮੇਂ ਨਾਲ ਡਿਸਕਸ ਕਰਦੇ ਰਵਾਂਗੇ ਮਾਹੌਲ ਕੀ ਹੈ।
ਤੇ ਮੇਰੇ ਖਿਆਲ ਨਹੀਂ ਤਾਂ ਤੁਹਾਨੂੰ ਵੀਰੇ ਜੋ ਇੱਥੇ ਨੌਲੇਜ ਮਿਲ ਰਹੀ ਹੈ, ਕਾਫੀ ਹੱਦ ਤੱਕ ਐਜੂਕੇਸ਼ਨਲ ਵਾਲੀ ਹੋਏਗੀ, ਕਿਉਂਕਿ ਮੈਂ ਕੁਝ ਵੀ ਉਹੋ ਜਿਹੀਆਂ ਚੀਜ਼ਾਂ ਨਹੀਂ ਦੱਸਦਾਗਾ ਕਿ ਇੱਕ ਸਾਈਡਡ ਹੋਣ। ਆਪਾਂ ਹਰ ਪਾਸੇ ਚੀਜ਼ ਨੂੰ ਵੇਖਣ ਦੀ ਕੋਸ਼ਿਸ਼ ਕਰਦੇ ਹਾਂ ਤੇ ਮੈਂ ਇਹ ਚਾਹੁੰਦਾ ਕਿ ਜਿਹੜੀਆਂ ਆਪਣੀਆਂ ਵੀਡੀਓਜ਼ ਹੁੰਦੀਆਂ ਨਾ, ਆਪਣੇ ਬਾਕੀ Punjabi ਵੀਰਾਂ ਤੱਕ ਵੀ ਪਹੁੰਚਣ। ਸੋ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮੈਂ Punjab ਨੂੰ ਐਜੂਕੇਟ ਕਰਨਾ ਚਾਹੁੰਦਾ ਕਿ ਗੈਂਬਲਿੰਗ ਜ਼ੋਨ ਚੋਂ ਬਾਹਰ ਆਉਣ, ਰੀਅਲ ਵੈਲਥ ਵਾਲੇ ਪਾਸੇ ਆਉਣ, ਕਿ ਵੈਲਥ ਬਣਦੀ ਕਿਵੇਂ Stock market 'ਚ। ਮੇਰੇ ਖਿਆਲ ਨਹੀਂ ਤਾਂ ਆਪਣੇ ਵੀਰਾਂ ਨੂੰ ਬਹੁਤ ਹੱਦ ਤੱਕ ਨੌਲੇਜ ਮਿਲ ਗਈ ਹੋਏਗੀ ਕਿ ਮੇਰਾ ਨਜ਼ਰੀਆ ਕੀ ਹੈ। ਐਡ ਔਨ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਚੀਜ਼ ਸਮਝੋ ਕਿ ਵੀਰੇ ਦੇਖੋ, ਪਾਰਟੀਆਂ ਬਦਲਦੀਆਂ ਰਹਿੰਦੀਆਂ, Elections ਪਹਿਲਾਂ ਵੀ ਹੁੰਦੇ ਆ, ਪਾਰਟੀਆਂ ਚੇਂਜ ਹੋ ਜਾਂਦੀਆਂ, ਬਟ ਕੁਝ ਕੰਪਨੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਕਿ ਪੋਲੀਟੀਕਲ ਤੇ ਡਿਪੈਂਡੈਂਟ ਨਹੀਂ ਹੁੰਦੀਆਂ। ਉਹਨਾਂ ਦੇ ਪ੍ਰੋਡਕਟਸ ਕੋਈ ਵੀ ਪੋਲੀਟੀਕਲ ਪਾਰਟੀ ਆ ਜੇ, ਉਹਨਾਂ ਦੇ ਵਿਕਦੇ ਰਹਿਣੇ ਆ, ਠੀਕ ਹੈ। ਜਿਹੜੀਆਂ ਕੰਪਨੀਆਂ ਹੁੰਦੀਆਂ ਨਾ, ਜਿਹੜੀ ਵੀ ਪਾਰਟੀ ਹੈਗੀ ਉਹ ਉਹਦੀ ਤਰਫ ਹੋ ਜਾਂਦੀ। ਦੇਖੋ, ਬਿਜ਼ਨਸ ਹੁੰਦੇ ਆ ਨਾ, ਬਿਜ਼ਨਸ ਨੇ ਤਾਂ ਥੋੜਾ ਬਹੁਤ ਫੰਡ ਪਾਰਟੀਆਂ ਨੂੰ ਡੋਨੇਟ ਕਰਨਾ, ਉਹਨਾਂ ਨੇ ਆਪਣਾ ਡੋਨੇਟ ਕਰਕੇ ਆਪਣਾ ਕੰਮ ਚਲਾਉਂਦੇ ਰਹਿਣਾ। ਕਾਰਾਂ ਵਿਕਣੋਂ ਹਟ ਜਾਣਗੀਆਂ, ਕੰਜ਼ਿਊਮਰ ਚੀਜ਼ਾਂ ਵਿਕਣੋਂ ਹਟ ਜਾਣਗੀਆਂ, ਇਹ ਚੀਜ਼ਾਂ ਵਿਕਦੀਆਂ ਰਹਿਣਗੀਆਂ। ਸਾਨੂੰ ਤਾਂ ਹਮੇਸ਼ਾ ਇਹੋ ਜਿਹੇ ਮੌਕਿਆਂ ਤੇ ਓਪਰਚੁਨਿਟੀ ਲੱਭਣ ਦੀ ਉਡੀਕ ਹੁੰਦੀ ਹੈ ਕਿ Stock market ਥੋੜੀ ਬਹੁਤ ਥੱਲੇ ਆਵੇ, ਸਾਨੂੰ ਕੋਈ ਨਵੀਂ ਚੀਜ਼ ਮਿਲੇ, ਕਿ ਆਉਣ ਵਾਲੇ 5 ਸਾਲ 'ਚ ਆਹ ਪਾਰਟੀ ਇਹਦੇ ਤੇ ਫੋਕਸ ਕਰੂਗੀ ਤੇ ਉਹ ਸਾਨੂੰ ਇੱਕ ਚੰਗਾ ਪ੍ਰੋਫਿਟ ਦੇ ਕੇ ਜਾ ਵੜੇ। ਸੋ ਕਦੇ ਵੀ ਕੋਈ ਵੀ ਪਾਰਟੀ ਹੁੰਦੀ ਹੈ ਨਾ, ਚੇਂਜ ਹੁੰਦੀ ਹੈ, ਅਕੋਰਡਿੰਗ ਟੂ Stock market ਸਾਨੂੰ ਉੱਥੇ ਇੱਕ ਪਲੱਸ ਪੁਆਇੰਟ ਲੈ ਕੇ ਚੱਲਣਾ ਚਾਹੀਦਾ ਕਿ ਸਾਨੂੰ ਇੱਕ ਚਾਂਸ ਮਿਲੇਗਾ ਨਿਊ ਬਾਇੰਗ ਦਾ, ਜਿੱਥੇ ਅਸੀਂ ਇੱਕ ਚੰਗਾ ਪ੍ਰੋਫਿਟ ਕੱਢ ਸਕਦੇ ਹਾਂ। ਸੋ ਇਸ ਚੀਜ਼ ਨੂੰ ਨੈਗੇਟਿਵ ਵੇ 'ਚ ਨਹੀਂ ਲੈ ਕੇ ਆਉਣਾ, ਯਾਰ ਕਾਂਗਰਸ ਆ ਗਈ ਮਾਰਕੀਟ ਕ੍ਰੈਸ਼ ਹੋ ਜੂ, ਬੀਜੇਪੀ ਆ ਗਈ ਤਾਂ ਜਾਵੜੂ, ਆਪਾਂ ਇਹ ਵਿਜ਼ਨ 'ਚ ਵੜਨਾ ਹੀ ਨਹੀਂ। ਐਡ ਔਨ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਕਿ ਕੁਛ ਵੀਰਾਂ ਦੇ ਸਵਾਲ ਜਵਾਬ ਦੀ ਵੀਡੀਓ ਸੀ, ਆਪਾਂ ਇਸ ਤੋਂ ਬਾਅਦ ਅਪਲੋਡ ਕਰ ਰਹੇ ਹਾਂ ਕਿਉਂਕਿ ਮੈਨੂੰ ਆਹ ਵੀਡੀਓ ਜ਼ਿਆਦਾ ਜ਼ਰੂਰੀ ਲੱਗੀ। ਇੱਕ ਮੈਂ ਟਾਟਾ ਮੋਟਰਸ ਤੇ ਵੀਡੀਓ ਬਣਾਉਣ ਜਾ ਰਿਹਾ। ਬੜੇ ਵੀਰ ਕਨਫਿਊਜ਼ ਨੇ, 8% ਸਟਾਕ ਡਿੱਗਿਆ, ਕਿਉਂ ਡਿੱਗਿਆ? ਫੰਡਾਮੈਂਟਲ ਉਹਦੇ ਇੰਨੇ ਵਧੀਆ ਕੁਆਟਰ ਰਿਜ਼ਲਟ ਆਇਆ, ਫਿਰ ਵੀ ਕਿਉਂ ਡਿੱਗਿਆ? ਬੜੇ ਵੀਰ ਡਾਊ ਥਿਊਰੀ ਦੇ ਕਨਸੈਪਟ ਨਹੀਂ ਸਮਝ ਰਹੇ, ਟੈਕਨੀਕਲ ਨਹੀਂ ਸਮਝ ਰਹੇ, ਜਾਂ ਤਾਂ ਇਕੱਲਾ ਫੰਡਾਮੈਂਟਲ ਕਰਦੇ ਜਾਂ ਇਕੱਲਾ ਟੈਕਨੀਕਲ। ਆਪਾਂ ਉਸ ਵੀਡੀਓ 'ਚ ਦੋਵਾਂ ਨੂੰ ਜੋੜ ਕੇ ਦੱਸੂਗਾ ਕਿਉਂ ਉਹ ਚੀਜ਼ ਹੋਈ ਹੈ ਤੇ ਸਾਡਾ ਕੀ ਵਿਜ਼ਨ ਹੋਣਾ ਚਾਹੀਦਾ ਟਾਟਾ ਮੋਟਰ 'ਚ। ਸੋ ਲਾਸਟ ਤੇ ਸਾਰੇ ਵੀਰਾਂ ਦਾ ਧੰਨਵਾਦ ਜੀ, ਤੇ ਆਪਣੀ ਵੀਡੀਓ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।